ਜਿਹੜਾ ਟੌਪਿਕ ਹੈ ਨਾ, ਉਹ ਬੋਲਣਾ ਬਹੁਤ ਆਸਾਨ ਹੈ, ਉਹ ਸੁਣਨਾ ਵੀ ਬਹੁਤ ਮੁਸ਼ਕਿਲ ਹੈ, ਉਹ ਕਰਨਾ ਵੀ ਬਹੁਤ ਮੁਸ਼ਕਿਲ ਹੈ, ਸਮਝਣਾ ਸਮਝ ਤੋਂ ਬਹੁਤ ਪਰੇ ਹੈ। ਇਸ ਕਰਕੇ ਜੇ ਤੁਸੀਂ ਕਿਸੇ ਵੀ ਤਰੀਕੇ ਨਾਲ ਅਧਿਆਤਮ, ਸਿਮਰਨ, ਧਿਆਨ ਇਸ ਜਰਨੀ ਦੇ ਉੱਤੇ ਹੋ ਤੇ ਸਿਮਰਨ ਦੀ ਮਹੱਤਤਾ ਸਮਝਣਾ ਚਾਹੁੰਦੇ ਹੋ, ਤੁਸੀਂ ਸਮਝਣਾ ਚਾਹੁੰਦੇ ਹੋ ਕਿ ਸਿਮਰਨ ਕੀ ਹੈ, ਸਿਮਰਨ ਕਿੰਨੇ ਤਲ ਤੇ ਹੁੰਦਾ ਹੈ, ਕਿਆ ਸਿਮਰਨ ਸਿਰਫ ਆਵਾਜ਼ ਹੈ, ਕਿਆ ਧੁਨੀ ਹੈ? ਅਗਰ ਧੁਨੀ ਹੈ ਤਾਂ ਉਹ ਕਿਆ ਸ਼ਬਦਾਂ ਦੀ ਧੁਨੀ ਹੈ ਜਾਂ ਕਿਸੇ ਧੁਨ ਦੀ ਧੁਨੀ ਹੈ? ਉਹ ਪੈਦਾ ਕਿੱਥੇ ਹੁੰਦਾ ਹੈ, ਉਹਦੇ ਪ੍ਰਕਾਰ ਕਿੱਥੇ ਨੇ, ਉਹਨੂੰ ਕਿਵੇਂ ਕਰੀਏ, ਉਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਗੁਰਬਾਣੀ ਇਸ ਬਾਰੇ ਕੀ ਕਹਿੰਦੀ ਹੈ, ਵੇਦ ਤੇ ਵੇਦਾਂਗ, ਵੇਦਾਂ ਦਾ ਹਿੱਸਾ, ਉਹ ਇਹਦੇ ਬਾਰੇ ਕੀ ਕਹਿੰਦਾ ਹੈ। ਉਸ ਤੋਂ ਇਲਾਵਾ ਜਿਹੜੇ ਲੋਕਾਂ ਨੇ ਇਹਦੇ ਉੱਤੇ ਬਹੁਤ ਕੰਮ ਕੀਤਾ, ਜਿਨ੍ਹਾਂ ਦੀ ਜਰਨੀ ਆਪ ਸਿਮਰਨ ਦੇ ਅੰਦਰ ਬਹੁਤ ਉੱਚੀ ਸੁੱਚੀ ਰਹੀ ਹੈ, ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ। ਮੈਂ ਇਸ ਪੂਰੀ ਜਰਨੀ ਨੂੰ ਤੁਹਾਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਸਮਾਂ ਲਵਾਂਗਾ ਤੇ ਮੈਂ ਉਮੀਦ ਕਰਦਾ ਜੇ ਤੁਸੀਂ ਇਸ ਰਾਹ ਦੇ ਪਥਿਕ ਹੋ ਤਾਂ ਤੁਸੀਂ ਪੂਰੀ ਗੱਲ ਨੂੰ ਧਿਆਨ ਨਾਲ ਸਮਝੋਗੇ। ਸਿਮਰਨ ਨਾ ਕੱਲੀ ਸਾਊਂਡ ਨਹੀਂ ਹੈ। ਸਾਊਂਡ ਹੈ ਕਿਸੇ ਵੀ ਦੋ ਚੀਜ਼ਾਂ ਦੀ ਕੰਪਨ ਜਾਂ ਧੜਕ ਜਾਂ ਥਾਪ ਤੋਂ ਪੈਦਾ ਹੋਣ ਵਾਲੀ ਧੁਨੀ। ਉਹ ਫਿਰ ਤੁਹਾਡੇ ਤਾਲੂ ਤੇ ਜੀਭ ਤੋਂ ਪੈਦਾ ਹੋਣ ਵਾਲੀ ਧੁਨੀ ਵੀ ਹੋ ਸਕਦੀ ਹੈ, ਉਹ ਕਿਸੇ ਸਾਜ਼ ਤੋਂ ਪੈਦਾ ਹੋਣ ਵਾਲੀ ਧੁਨੀ ਵੀ ਹੋ ਸਕਦੀ ਹੈ। ਉਹ ਸਿਮਰਨ ਨਹੀਂ ਹੈ। ਦਰਅਸਲ ਇਸ ਧੁਨੀ ਦੇ ਵੀ ਤਕਰੀਬਨ ਤਕਰੀਬਨ 4 ਚਰਨ ਨੇ ਤੇ ਇਹਦੀ ਸ਼ੁਰੂਆਤ ਜਿਹੜੀ ਹੈ ਉੱਥੋਂ ਤੱਕ ਪਹੁੰਚਣਾ, ਇੱਕ ਚੀਜ਼ ਜਿੱਥੋਂ ਸ਼ੁਰੂ ਹੁੰਦੀ ਹੈ ਉੱਥੇ ਉਹ ਚੀਜ਼ ਸਭ ਤੋਂ ਪਹਿਲਾਂ ਸਾਡੇ ਹੱਥ ਵਿੱਚ ਆਉਂਦੀ ਹੈ। ਇੱਕ ਚੀਜ਼ ਜਿੱਥੇ ਸ਼ੁਰੂ ਹੁੰਦੀ ਹੈ ਉੱਥੇ ਤੱਕ ਪਹੁੰਚਣ ਦੀ ਬਹੁਤ ਲੰਬੀ ਯਾਤਰਾ ਹੈ। ਸਿਮਰਨ ਦੀ ਯਾਤਰਾ ਵੀ ਵਾਹਿਗੁਰੂ, ਰਾਮ, ਰਾਧਾ, ਅੱਲਾ ਮੂੰਹ ਤੋਂ ਬੋਲ ਦੇਣਾ ਨਹੀਂ ਹੈ। ਇਹ ਸਭ ਤੋਂ ਅਖੀਰਲਾ ਤਲ ਹੈ। ਇਹਦਾ ਜਿਹੜਾ ਪਹਿਲਾ ਤਲ ਹੈ ਜਿੱਥੋਂ ਸਿਮਰਨ ਸ਼ੁਰੂ ਹੁੰਦਾ ਹੈ ਉਹ ਹੈ ਨਾਭੀ। ਇਹਨੂੰ ਤੁਸੀਂ ਧੁਨੀ ਦਾ ਪਹਿਲਾ ਤਲ ਕਹਿ ਸਕਦੇ ਹੋ, ਬਟ ਉਸ ਸਾਊਂਡ ਨੂੰ ਉੱਥੇ ਤੱਕ ਦੀ ਅੰਡਰਸਟੈਂਡਿੰਗ ਤੱਕ ਜਾਣਾ, ਸਾਸ ਗਰਾਸ ਸਿਮਰਨ ਕੀ ਹੈ, ਰੋਮ ਰੋਮ ਸਿਮਰਨ ਕੀ ਹੈ, ਉੱਥੇ ਤੱਕ ਦੀ ਯਾਤਰਾ ਕਰਨ ਲਈ ਸ਼ੁਰੂਆਤ ਵੱਖਰੀ ਮੂੰਹ ਤੋਂ ਜਿਹੜਾ ਵਿਖਿਆਨ ਹੋ ਗਿਆ ਬਾਣੀ ਉੱਥੋਂ ਹੁੰਦੀ ਹੈ। ਇਸ ਯਾਤਰਾ ਨੂੰ ਹੁਣ ਸਟੈਪ ਬਾਏ ਸਟੈਪ ਸਮਝਦੇ ਹਾਂ। ਸਭ ਤੋਂ ਪਹਿਲਾਂ ਧੁਨੀ ਨੂੰ ਸਮਝਾਂਗੇ, ਫਿਰ ਸਿਮਰਨ ਦੇ ਪ੍ਰਕਾਰ ਸਮਝਾਂਗੇ, ਨਾਲ ਨਾਲ ਇਹਦੇ ਰੈਫਰੈਂਸ ਸੁਣਦੇ ਹਾਂ। ਸਰੀਰ ਮੁਖ ਅਤੇ ਉਚਾਰਨ ਕੀਤੀ ਗਈ ਕਿਸੇ ਵੀ ਸਿਮਰਨ ਦੇ ਅੰਦਰ ਪੈਦਾ ਹੋਣ ਵਾਲੀ ਪਹਿਲੀ ਧੁਨੀ ਦਾ ਜਿਹੜਾ ਉਦਗਮ ਸਥਲ ਹੈ ਉਹ ਹੈ ਪਰਾਵਾਣੀ। ਹਰ ਇੱਕ ਸਿਮਰਨ, ਹਰ ਇੱਕ ਬਾਣੀ ਦਾ ਪਹਿਲਾ ਸਥਲ ਜਿਹੜੀ ਕਿ ਆਪਾਂ ਗੱਲ ਕਰ ਰਹੇ ਸੀਗੇ ਨਾਭੀ ਤੋਂ ਉਤਪੰਨ ਹੁੰਦੀ ਹੈ। ਇਹਦੇ ਉੱਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਬਹੁਤ ਬਹੁਤ ਵਿਸਤਾਰ ਉੱਤੇ ਲਿਖਿਆ ਹੋਇਆ ਹੈ ਤੇ ਗਾਇਆ ਵੀ ਹੈ। ਸਿਮਰਨ ਦੀ ਪਹਿਲੀ ਸ਼ੁਰੂਆਤ ਨਾਭੀ ਤੋਂ, ਜਿਹਨੂੰ ਤੁਸੀਂ ਕਹਿ ਸਕਦੇ ਹੋ ਪਰਾਵਾਣੀ। ਜਿਹੜੀ ਤੁਸੀਂ ਬਾਣੀ ਇਸ ਟਾਈਮ ਮੇਰੀ ਆਵਾਜ਼ ਸੁਣ ਰਹੇ ਹੋ, ਕਿਸੇ ਵੀ ਇਨਸਾਨ ਦੀ ਆਵਾਜ਼ ਸੁਣ ਰਹੇ ਹੋ, ਉਸ ਆਵਾਜ਼ ਦੇ ਪੈਦਾ ਹੋਣ ਤੋਂ ਪਹਿਲਾਂ ਜਿਹੜੀ ਗੱਲ ਨਹੀਂ ਕਹੀ ਗਈ, ਜਿਹੜੀ ਗੱਲ ਹਜੇ ਤੱਕ ਤੁਹਾਡੇ ਤੱਕ ਨਹੀਂ ਪਹੁੰਚੀ, ਜਿਹੜੀ ਗੱਲ ਨੂੰ ਕਹਿਣ ਵਾਲੇ ਨੇ ਵੀ ਹਜੇ ਤੱਕ ਵਿਜ਼ੂਅਲਾਈਜ਼ ਨਹੀਂ ਕੀਤਾ, ਜਿਹੜੇ ਸਿਰਫ ਇਮੋਸ਼ਨਸ ਦੇ ਅੰਦਰ ਹੈ, ਉਹ ਪਰਾਵਾਣੀ ਹੈ। ਉਹਦਾ ਉਦਗਮ ਸਥਲ ਹੈ ਨਾਭੀ। ਇਹ ਤੋਂ ਬਾਅਦ ਪਸ਼ਯੰਤੀ ਬਾਣੀ, ਜਿਹਨੂੰ ਵਸ਼ਯ ਬਾਣੀ ਵੀ ਕਹਿੰਦੇ ਆ, ਉਹ ਤੁਹਾਡੇ ਹਿਰਦੇ ਦੇ ਉੱਤੇ ਪੈਦਾ ਹੁੰਦੀ ਹੈ, ਜਿਹਨੂੰ ਤੁਸੀਂ ਵਿਜ਼ੂਅਲਾਈਜ਼ ਕਰਦੇ ਹੋ। ਉਹ ਵਿਜ਼ੂਅਲ ਕਿਸੇ ਰੋਸ਼ਨੀ 'ਚ ਵੀ ਹੋ ਸਕਦਾ ਹੈ, ਕਿਸੇ ਵਿਅਕਤੀ 'ਚ ਵੀ ਹੋ ਸਕਦਾ ਹੈ। ਜੇ ਤੁਸੀਂ ਆਪਣੇ ਮਨ 'ਚ ਕਿਸੇ ਇੱਕ ਵਿਅਕਤੀ ਦਾ ਧਿਆਨ ਕਰਿਆ, ਉਹਦਾ ਨਾਂ ਵੀ ਨਹੀਂ ਲਿਆ, ਉਹਦੀ ਗਹਿਰਾਈ ਵੀ ਨਹੀਂ ਮਹਿਸੂਸ ਕੀਤੀ, ਸਿਰਫ ਤੁਸੀਂ ਲੈਣਾ ਚਾਹ ਰਹੇ ਹੋ ਬਟ ਲਿਆ ਨਹੀਂ, ਹਜੇ ਤੱਕ ਉਹ ਇੱਕ ਵਾਈਬ੍ਰੇਸ਼ਨ ਦਾ ਰੂਪ ਵੀ ਨਹੀਂ ਲਿਆ, ਉਹ ਹੈ ਤੁਹਾਡੀ ਪਸ਼ਯੰਤੀ ਬਾਣੀ, ਜਿਹਨੂੰ ਤੁਸੀਂ ਆਪਣੇ ਹਿਰਦੇ ਚੱਕਰ ਦੇ ਉੱਤੇ ਸਿਰਫ ਸਿਰਫ ਵਿਜ਼ੂਅਲਾਈਜ਼ ਕਰ ਰਹੇ ਹੋ। ਇਹ ਸਿਮਰਨ ਦਾ ਉਹ ਪਾਰਟ ਹੈ, ਇਹ ਸਾਊਂਡ ਦਾ ਉਹ ਪਾਰਟ ਹੈ ਜਿਹਨੂੰ ਜਿੱਥੇ ਤੱਕ ਪਹੁੰਚਣ ਲਈ ਘੱਟੋ ਘੱਟ ਹਜ਼ਾਰਾਂ ਵਾਰ ਵਿਆਖਰੀ ਤੋਂ ਅੱਗੇ ਪਹੁੰਚਣਾ ਪੈਂਦਾ ਹੈ। ਇਸ ਤੋਂ ਅੱਗੇ ਜਦੋਂ ਅਸੀਂ ਜਾ ਰਹੇ ਹਾਂ, ਪਸ਼ੰਤੀ ਬਾਣੀ ਤੋਂ ਜਦੋਂ ਅੱਗੇ ਜਾਵਾਂਗੇ, ਫਿਰ ਆਂਦਾ ਹੈ ਮੱਧਿਮਾ ਬਾਣੀ। ਗੱਲ ਨੂੰ ਬਾਹਰ ਆਉਣ ਤੋਂ ਪਹਿਲਾਂ ਤੇ ਮੁਖਾਰਵਿੰਦ ਤੱਕ ਪਹੁੰਚਣ ਤੋਂ ਪਹਿਲਾਂ ਗੱਲ ਆਵਾਜ਼ ਜਿਹੜੀ ਹੈ ਵਾਈਬ੍ਰੇਸ਼ਨ ਦੇ ਰੂਪ ਤੇ ਤੁਹਾਡੇ ਥਰੋਟ ਤੇ ਪਹੁੰਚਦੀ ਹੈ, ਤੁਹਾਡੇ ਗਲੇ ਤੇ ਪਹੁੰਚਦੀ ਹੈ। ਇਹਨੂੰ ਕਹਿੰਦੇ ਨੇ ਮੱਧਿਮਾ ਬਾਣੀ। ਅੰਤ ਵਿੱਚ ਭਾਈ ਸਾਹਿਬ ਭਾਈ ਸੰਤ ਸਿੰਘ ਮਸਕੀਨ ਜੀ ਨੇ ਬਹੁਤ ਵਧੀਆ ਵਿਆਖਰੀ ਬਾਣੀ ਦੇ ਉੱਤੇ ਉਚਾਰਨ ਕੀਤਾ ਹੈ। ਉਸ ਤੋਂ ਬਾਅਦ ਆਉਂਦੀ ਹੈ ਜਦੋਂ ਤੁਹਾਡੀ ਜੀਭ, ਤਾਲੂ ਤੇ ਮੁਖ ਤੇ ਹਵਾ ਦਾ ਸੰਪਰਕ ਬਣ ਗਿਆ ਤੇ ਗੱਲ ਬਾਹਰ ਆ ਗਈ, ਰਾਮ, ਵਾਹਿਗੁਰੂ, ਅੱਲਾਹ, ਰਾਧਾ, ਜਦੋਂ ਇਹ ਗੱਲ ਬਾਹਰ ਆ ਗਈ ਤੇ ਇਹ ਹੋ ਗਈ ਵਿਆਖਰੀ। ਦਰਅਸਲ ਇਹ ਸਫ਼ਰ ਬਿਲਕੁਲ ਉਲਟਾ ਹੈ। ਸੁਣਾਈ ਤਾਂ ਆਪਾਂ ਨੂੰ ਪਹਿਲਾਂ ਵਿਆਖਰੀ ਦਿੰਦਾ ਹੈ, ਪਰੰਤੂ ਵਿਆਖਰੀ ਸਭ ਤੋਂ ਅੰਤਿਮ ਚਰਨ ਹੈ। ਅੰਦਰ ਦੀ ਜਿਹੜੀ ਯਾਤਰਾ ਹੈ, ਸਿਮਰਨ ਦੀ ਯਾਤਰਾ ਨਾਭੀ ਤੱਕ, ਸਹਸਤਧਾਰ ਤੱਕ ਪੂਰੀ ਕਰਨ ਲਈ ਵਿਆਖਰੀ ਉਹਦਾ ਪਹਿਲਾ ਚਰਨ ਹੈ। ਜੇ ਅਸੀਂ ਸੋਚੀਏ ਕਿ ਬਈ ਸਿਮਰਨ ਦੀ ਜੇ ਇੰਨੀ ਮਹੱਤਤਾ ਹੈ, ਪਰਾ ਦੇ ਅੰਦਰ ਸਿਮਰਨ ਦਾ ਸਾਰਾ ਸਥਾਨ, ਸਾਰਾ ਬੋਧ ਛੁਪਿਆ ਹੋਇਆ ਹੈ, ਫਿਰ ਇੰਨੀ ਜ਼ੋਰ ਦੀ ਕੀਰਤਨ ਕਿਉਂ?
ਇੰਨੀ ਲਾਊਡ ਸਿਮਰਨ ਕਿਉਂ? ਇਹਦਾ ਵੀ ਇੱਕ ਅਲੱਗ ਵਿਗਿਆਨ ਹੈ। ਜਦੋਂ ਤੁਸੀਂ ਜਿੰਨਾ ਜ਼ਿਆਦਾ ਜ਼ੋਰ ਦੀ ਬੋਲਦੇ ਹੋ, ਤੁਹਾਡੀ ਸਾਰੀ ਐਨਰਜੀ ਬਾਹਰਲੀ ਤਰਫ ਨਿਕਲਦੀ ਹੈ। ਜਦੋਂ ਤੁਸੀਂ ਬਹੁਤ ਜ਼ੋਰ ਦੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਰਾਮ, ਰਾਧਾ ਰਾਧਾ, ਅੱਲਾ ਦਾ ਸਿਮਰਨ ਜ਼ੋਰ ਦੀ ਕਰਦੇ ਹੋ, ਉਦੋਂ ਤੁਹਾਡਾ ਅੰਦਰਾ ਸਥਾਨ ਖਾਲੀ ਹੁੰਦਾ ਹੈ। ਉਦੋਂ ਵਾਯੂ ਦਾ ਜਿਹੜਾ ਆਵੇਗ ਹੈ, ਪੂਰਾ ਪ੍ਰਸਾਰ ਹੈ, ਉਹ ਬਾਹਰਲੀ ਤਰਫ ਨਿਕਲਦਾ ਹੈ। ਜਦੋਂ ਅੰਦਰਲਾ ਖਾਲੀ ਹੋਣ ਲੱਗਦਾ ਹੈ, ਜਿਹੜੇ ਜਿਹੜੇ ਤਲ ਤੇ ਉਹ ਖਾਲੀ ਹੁੰਦਾ ਜਾਏਗਾ, ਉਹਦਾ ਉਹਦਾ ਤੁਹਾਨੂੰ ਗਿਆਨ ਹੁੰਦਾ ਜਾਏਗਾ। ਸਿਮਰਨ ਵਿਆਖਰੀ ਤੌਰ ਤੇ ਹੋਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ। ਉਹਨੂੰ ਪਰਾ ਤੱਕ ਪਹੁੰਚਣ ਦਾ ਪਹਿਲਾ ਚਰਨ ਵਿਆਖਰੀ ਹੈ। ਸਿਮਰਨ ਦੇ ਪਰਾ ਤੱਕ ਪਹੁੰਚਣ ਲਈ, ਜਿਹਨੂੰ ਸਾਸ ਗਰਾਸ ਰੋਮ ਰੋਮ ਸਿਮਰਨ ਅਸੀਂ ਕਹਿੰਦੇ ਹਾਂ, ਉੱਥੇ ਤੱਕ ਪਹੁੰਚਣ ਲਈ ਜਿਵੇਂ ਗੱਲ ਕਰ ਰਹੇ ਹਾਂ ਕਿ ਪਹਿਲਾ ਚਰਨ ਹੈ ਵਿਆਖਰੀ ਜਾਪ। ਵਿਆਖਰੀ ਮੂੰਹ, ਤਾਲੂ, ਜੀਭ, ਜ਼ੁਬਾਨ, ਸਵਾਸ, ਇਹਨਾਂ ਦੇ ਘਰਸ਼ਣ ਟਕਰਾਵ ਤੋਂ ਉਤਪੰਨ ਹੋਈ ਧੁਨੀ ਵਿਆਖਰੀ ਜਾਪ। ਹਰ ਇੱਕ ਤਲ ਤੇ ਜਾਪ ਦੇ ਵੱਖਰੇ ਵੱਖਰੇ ਸੋਰਸ ਨੇ। ਵਿਆਖਰੀ ਜਾਪ ਕਿਹੜਾ ਕਰਨਾ ਚਾਹੀਦਾ ਹੈ? ਦੂਸਰਾ ਜਾਪ ਹੈ ਉਪਾਂਸ਼ੂ ਜਾਪ, ਜਿਹਨੂੰ ਸ਼ਾਸਤਰਾਂ 'ਚ ਉਪਾਂਸ਼ੂ ਜਾਪ ਕਿਹਾ ਗਿਆ ਹੈ। ਉਪਾਂਸ਼ੂ ਜਾਪ ਹੈ ਜਿਹੜਾ ਤੁਹਾਡਾ ਹੋਠ, ਤਾਲੂ ਤੇ ਬੁੱਲ ਹਿਲਦੇ ਨੇ ਪਰ ਆਵਾਜ਼ ਨਹੀਂ ਆਉਂਦੀ, ਇਹਦੀ ਕੱਲੀ ਕੰਪਨ ਹੈ। ਇਹਦੀ ਕੰਪਨ ਗਲੇ ਤੋਂ ਲੈ ਕੇ ਹੋਠ ਦੇ ਅੰਦਰ ਤੱਕ ਹੈ। ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਵੀ ਇਹਨੂੰ ਸਮਝਣਾ ਮੁਸ਼ਕਲ ਹੈ। ਜਿਹੜਾ ਵਿਅਖਰੀ ਜਾਪ ਸੀਗਾ ਉਹ ਹੈ ਕੀਰਤਨ। ਮੈਂ ਇਸ ਪੂਰੇ ਕਨਸੈਪਟ ਦੇ ਅੰਦਰ ਐਸਟ੍ਰੋਲੋਜੀ ਦਾ ਜ਼ਿਕਰ ਨਹੀਂ ਚਾਹੁੰਦਾ ਸੀਗਾ। ਮੈਂ ਚਾਹੁੰਦਾ ਸੀਗਾ ਕਿ ਆਪਾਂ ਪਿਓਰਲੀ ਸਿਮਰਨ ਦੀ ਗੱਲ ਕਰੀਏ, ਬਟ ਕਿਤੇ ਨਾ ਕਿਤੇ ਆਪਣੀ ਸਟੱਡੀ ਵਿੱਚ ਆਈ ਜਾਂਦੀ ਹੈ। ਜਿਨ੍ਹਾਂ ਦੇ ਦੂਸਰੇ ਘਰ ਵਿੱਚ ਚੰਦਰਮਾ ਹੋਵੇ ਨਾ, ਦੂਸਰੇ ਘਰ ਵਿੱਚ ਸ਼ੁੱਕਰ ਉੱਚਦਾ ਹੋਵੇ ਨਾ, ਉਹ ਵਿਅਖਰੀ ਜਾਪ ਵਾਲਾ ਜਿਹੜਾ ਪੜਾਵ ਹੈ ਉਹ ਬਹੁਤ ਛੇਤੀ ਪਾਰ ਕਰ ਲੈਂਦੇ ਨੇ, ਉਹ ਬਹੁਤ ਛੇਤੀ ਉਪਾਂਸ਼ੂ ਤੱਕ ਪਹੁੰਚ ਜਾਂਦੇ ਨੇ। ਵਿਅਖਰੀ ਜਾਪ ਉਹਨਾਂ ਨੂੰ ਚੰਗਾ ਬਹੁਤ ਲੱਗਦਾ ਹੈ। ਜਿੰਨੇ ਸਿੰਗਰ ਨੇ, ਗਾਇਕ ਨੇ, ਗਵੱਈਏ ਨੇ, ਕੀਰਤਨੀਏ ਨੇ, ਕਥਾਵਾਚਕ ਨੇ, ਉਹ ਵਿਅਖਰੀ ਜਾਪ ਕਰਦੇ। ਉਹ ਤੋਂ ਬਾਅਦ ਉਪਾਂਸ਼ੂ ਜਾਪ। ਉਪਾਂਸ਼ੂ ਜਾਪ ਕੀਤਾ ਜਾਂਦਾ ਹੈ ਬੀਜ ਮੰਤਰਾਂ ਦਾ। ਹਜੇ ਆਪਾਂ ਗੁਰਮੰਤਰ ਤੇ ਨਹੀਂ ਆਏ।
ਉਪਾਂਸ਼ੂ ਜਾਪ ਕੀਤਾ ਜਾਂਦਾ ਹੈ ਸਿਰਫ ਬੀਜ ਮੰਤਰ ਦਾ, ਜਿਹੜੀ ਕਿ ਵਾਈਬ੍ਰੇਸ਼ਨ ਤੁਹਾਨੂੰ ਕੁਛ ਨਾ ਕੁਛ ਪੋਜ਼ਿਟਿਵ ਐਨਰਜੀ ਦੇਣ ਲਈ ਹੈ। ਉਹ ਮੈਟਲਿਸਟਿਕ ਵੀ ਹੋ ਸਕਦੀ ਹੈ, ਉਹ ਮਾਨਸਿਕ ਵੀ ਹੋ ਸਕਦੀ ਹੈ। ਜਿਹੜੀ ਕਿ ਸਿਰਫ ਵਾਈਬ੍ਰੇਸ਼ਨ ਤੁਸੀਂ ਆਪਣੇ ਥਰੋਟ ਚੱਕਰ ਦੇ ਅੰਦਰ ਮਹਿਸੂਸ ਕਰਨੀ ਹੈ, ਉਹ ਹੈ ਉਪਾਂਸ਼ੂ ਜਾਪ। ਮੈਂ ਬਹੁਤ ਸਾਰੇ ਲੋਕਾਂ ਨੂੰ ਜਦੋਂ ਕਹਿੰਦਾ ਵੀ ਬੀਜ ਮੰਤਰ ਦਾ ਜਾਪ ਕਰੋ ਆਪਣੇ ਲਗਨ ਦਾ, ਲਗਨੇਸ਼ ਦਾ, ਤਾਂ ਲੋਕੀ ਕਈ ਵਾਰ ਕਹਿੰਦੇ ਅਸੀਂ ਗੱਡੀ 'ਚ ਚਲਾ ਲੈਂਦੇ ਹਾਂ ਜੀ, ਅਸੀਂ ਹੈੱਡਫੋਨ ਲਾ ਲੈਂਦੇ ਹਾਂ। ਸੁਣਨ ਦੀ ਮਹਿਮਾ ਤੇ ਮਰਿਆਦਾ ਅਲੱਗ ਹੈ, ਜਾਪ ਦੀ ਮਹਿਮਾ ਤੇ ਮਰਿਆਦਾ ਅਲੱਗ ਹੈ। ਜਾਪ ਦੀ ਮਹਿਮਾ ਮਰਿਆਦਾ ਦੇ ਅੰਦਰ ਵਿਅਖਰੀ ਜਾਪ ਜਦੋਂ ਹੁੰਦਾ ਹੈ, ਉਦੋਂ ਕੀਰਤਨ ਦਾ ਹੈ, ਉਦੋਂ ਗਾਇਨ ਹੈ। ਉਹ ਸਾਜੀ ਹੋਵੇ ਜਾਂ ਬਿਨਾਂ ਸਾਜ਼ਾਂ ਤੋਂ ਹੋਵੇ, ਉਦੋਂ ਕੀਰਤਨ ਹੈ। ਜਦੋਂ ਸਿਮਰਨ ਦੀ ਵਾਰੀ ਆਉਂਦੀ ਹੈ ਤਾਂ ਜਿਹੜਾ ਮੰਤਰ ਜਾਪ ਹੈ ਉਹ ਉਪਾਂਸ਼ੂ ਜਾਪ ਹੈ। ਉਪਾਂਸ਼ੂ ਜਾਪ ਤੋਂ ਬਾਅਦ ਫਿਰ ਅਸੀਂ ਪਹੁੰਚ ਜਾਂਦੇ ਹਾਂ ਮਾਨਸਿਕ ਜਾਪ ਦੇ ਅੰਦਰ, ਜਿਹਨੂੰ ਅਸੀਂ ਮੱਧਿਮਾ ਵਾਕ ਦੀ ਆਵਾਜ਼ ਦੀ ਧੁਨੀ ਨੂੰ ਮੱਧਿਮਾ 'ਚ ਸਮਝਿਆ ਸੀਗਾ। ਇਹ ਹੈ ਗੁਰਮੰਤਰ ਦਾ ਜਾਪ। ਉਹ ਕਿਸੇ ਲਈ ਵਾਹਿਗੁਰੂ ਹੋ ਸਕਦਾ ਹੈ, ਕਿਸੇ ਲਈ ਰਾਮ ਹੋ ਸਕਦਾ ਹੈ, ਕਿਸੇ ਲਈ ਅੱਲਾ ਹੋ ਸਕਦਾ ਹੈ, ਜਾਂ ਕਿਸੇ ਲਈ ਵੱਖਰੋ ਵੱਖ ਆਪਣੇ ਗੁਰੂ ਤੋਂ ਦਿੱਤਾ ਹੋਇਆ ਮੰਤਰ। ਸਾਡੇ ਲਈ ਵਾਹਿਗੁਰੂ ਹੈ, ਉਹ ਜਾਪ ਇੱਥੇ ਹੈ। ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਬਹੁਤ ਸਾਰੇ ਲੋਕਾਂ ਨੇ ਵਾਹਿਗੁਰੂ ਜਾਪ ਨੂੰ ਮਾਨਸਿਕ ਜਾਪ ਦੇ ਅੰਦਰ ਦੋ ਅੱਖਰਾਂ 'ਚ ਸਮਝਾਇਆ ਹੈ, ਵਾਹ ਤੇ ਗੁਰੂ, ਇਹਨੂੰ ਤੋੜ ਕੇ ਸਮਝਾਇਆ ਹੈ। ਮੇਬੀ ਹਰ ਤਾਲੇ ਦੀ ਅਲੱਗ ਚਾਬੀ ਹੈ, ਹਰ ਇੱਕ ਦਾ ਸਿਮਰਨ ਦਾ ਤਰੀਕਾ ਅਲੱਗ ਹੈ, ਹਰ ਕਿਸੇ ਦੇ ਕਨੈਕਸ਼ਨ ਦਾ ਤਰੀਕਾ ਅਲੱਗ ਹੈ। ਵਾਹਿਗੁਰੂ ਜੇ ਅਲੱਗ ਹੁੰਦਾ ਤਾਂ ਮੈਂ ਇਹ ਸੋਚਦਾ ਗੁਰਬਾਣੀ 'ਚ ਵੀ ਉਹ ਅਲੱਗ ਲਿਖਿਆ ਹੋਇਆ ਹੁੰਦਾ। ਵਾਹਿਗੁਰੂ ਇੱਕ ਬਲੈਸਿੰਗ ਹੈ, ਇੱਕ ਉਹ ਮੈਨੀਫੈਸਟੇਸ਼ਨ ਹੈ ਜਿਹਦੇ 'ਚ ਅਸੀਂ ਪ੍ਰਮਾਤਮਾ ਦਾ ਬਹੁਤ ਸ਼ੁਕਰ ਅਦਾ ਕਰ ਰਹੇ ਹਾਂ। ਉਹ ਵੱਖਰਾ ਕਰਕੇ ਵੱਖਰਾ ਨਹੀਂ ਹੁੰਦਾ। ਵਾਹ ਤੇ ਗੁਰੂ ਦੀ ਜਿਹੜੀ ਲੈਅ ਹੈ ਉਹ ਸਾਹ ਦੇ ਨਾਲ ਜੁੜੀ ਰਹਿਣੀ ਤੇ ਉਹ ਸਿਰਫ ਮਾਨਸਿਕ ਹੋਣੀ, ਉਹਨੂੰ ਤੁਸੀਂ ਹਿਰਦੇ ਚੱਕਰ ਦੇ ਉੱਤੇ ਜਦੋਂ ਵਿਜ਼ੂਅਲਾਈਜੇਸ਼ਨ ਕਰਦੇ ਹੋ, ਉਹ ਹੈ ਮਾਨਸਿਕ ਜਾਪ। ਜਦੋਂ ਉਹ ਜਾਪ ਪਰਾ ਦੇ ਉੱਤੇ ਪਹੁੰਚ ਜਾਂਦਾ ਹੈ, ਉਦੋਂ ਸ਼ਬਦ ਖਤਮ ਹੋ ਜਾਂਦੇ ਆ। ਮੈਨੂੰ ਨਾ ਮਹਾਂਪੁਰਖਾਂ ਦਾ ਨਾਮ ਯਾਦ ਨਹੀਂ ਹੈ, ਹੋ ਸਕਦਾ ਹੈ ਅਲੱਗ-ਅਲੱਗ ਸੰਦਰਭ 'ਚ ਇਹ ਕਥਾ ਕਿਸੇ ਨੂੰ ਸੁਣਾਈ ਹੋਵੇ। ਕਿਸੇ ਮਹਾਂਪੁਰਸ਼ਾਂ ਦੀ ਤਬੀਅਤ ਬਹੁਤ ਖਰਾਬ ਸੀਗੀ, ਸਿਮਰਨ ਦੇ ਬਹੁਤ ਬਲੀ ਸੀਗੇ। ਜਦੋਂ ਡਾਕਟਰ ਨੂੰ ਬੁਲਾਇਆ ਗਿਆ ਤੇ ਕੰਨ ਤੇ ਲਾ ਕੇ ਜਦੋਂ ਮਸ਼ੀਨ ਉਹਨਾਂ ਦੇ ਹਿਰਦੇ ਤੇ ਲਾਈ ਗਈ ਤਾਂ ਕੰਨਾਂ 'ਚ ਆਵਾਜ਼ ਆ ਰਹੀ ਸੀਗੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੈ ਜਾਪ ਦੀ ਉਹ ਅਵਸਥਾ ਜਿਹਨੂੰ ਕਹਿੰਦੇ ਆ ਸਾਸ ਗਰਾਸ ਰੋਮ ਰੋਮ।
ਧਿਆਣਾ। ਇਹ ਹੈ ਅਵਸਥਾ ਪਰਾ ਦੀ। ਜਦੋਂ ਸਿਮਰਨ 'ਚ ਸ਼ਬਦਾਂ ਦੀ ਅਵਸਥਾ ਨਹੀਂ ਰਹਿ ਜਾਂਦੀ, ਜਦੋਂ ਸਿਮਰਨ 'ਚ ਵਿਜ਼ੂਅਲਾਈਜੇਸ਼ਨ ਦੀ ਅਵਸਥਾ ਨਹੀਂ ਰਹਿੰਦੀ, ਤੁਸੀਂ ਸੋਏ ਹੋ ਤੁਹਾਡਾ ਸਿਮਰਨ ਚੱਲਦਾ ਹੈ, ਤੁਸੀਂ ਉੱਠੇ ਹੋ ਤਾਂ ਪਹਿਲਾਂ ਸਿਮਰਨ ਚੱਲਦਾ ਹੈ। ਜ਼ਿੰਦਗੀ ਦੇ ਹਰ ਕੰਮ ਸੱਜੇ ਖੱਬੇ ਸਹੀ ਗਲਤ ਕਰਦੇ ਹੋਏ ਸਿਮਰਨ ਨਹੀਂ ਕਦੇ ਵੀ ਰੁਕਦਾ। ਉਹ ਫਿਰ ਸਾਸ ਗਰਾਸ ਦੀ ਅਵਸਥਾ ਪਹੁੰਚ ਜਾਂਦੀ ਹੈ। ਇਹਦੇ ਬਾਰੇ ਕੁਛ ਇੱਕ ਰੈਫਰੈਂਸਸ ਅਸੀਂ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ 305, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਮਨ ਭਾਵੇ। ਉਹ ਅਵਸਥਾ ਹੈ, ਉਹ ਤਕਨੀਕ ਹੈ ਜਿਹੜੀ ਆਪਣੇ ਆਪ 'ਚ ਬਹੁਤ ਸਿੰਕਰੋਨਾਈਜ਼ ਟੈਕਨੀਕ ਹੈ। ਜਦੋਂ ਸਿਮਰਨ ਲਈ ਥੋੜ੍ਹੇ ਜਿਹੇ ਐਫਰਟ ਦੀ ਜ਼ਰੂਰਤ ਪੈਂਦੀ ਹੈ, ਬਟ ਉਸ ਤੋਂ ਬਾਅਦ ਦੀ ਜਿਹੜੀ ਤਕਨੀਕ ਹੈ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ ਰੋਮ ਰੋਮ ਧਿਆਣਾ, ਉਹ ਹੈ ਜਦੋਂ ਅਜਪਾ ਜਪ, ਭਾਈ ਰਣਧੀਰ ਸਿੰਘ ਜੀ ਨੇ ਉਹਨੂੰ ਐਕਸਪਲੇਨ ਕੀਤਾ ਹੈ ਅਜਪਾ ਜਪ, ਜਦੋਂ ਸਿਮਰਨ ਲਈ ਐਫਰਟ ਦੀ ਜ਼ਰੂਰਤ ਨਹੀਂ ਰਹਿ ਜਾਂਦੀ, ਉਹ ਅੰਤਿਮ ਅਵਸਥਾ ਹੈ ਸਿਮਰਨ ਦੀ। ਹੁਣ ਆਪਾਂ ਗੱਲ ਕਰਾਂਗੇ ਇਹਦੇ ਪੰਜ ਖੰਡ ਦੀ, ਕਿਹੜੇ ਕਿਹੜੇ ਪੰਜ ਖੰਡ ਨੇ ਉਹਨਾਂ ਬਾਰੇ ਹੁਣ ਆਪਾਂ ਵਿਸਤਾਰ ਨਾਲ ਗੱਲ ਕਰਦੇ ਹਾਂ। ਇਹਦੀ ਅਵਚੇਤਨ ਅਵਸਥਾ ਨੂੰ ਵੀ ਪੰਜ ਖੰਡਾਂ 'ਚ ਵਿਭਾਜਿਤ ਕੀਤਾ ਗਿਆ, ਜਿੱਦਾਂ ਕਿ ਆਪਾਂ ਗੱਲ ਕਰ ਰਹੇ ਸੀਗੇ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਵੈਖਰੀ ਬਾਣੀ ਦਾ ਉਚਾਰਨ ਧਰਮ ਖੰਡ ਦਾ ਹਿੱਸਾ ਹੈ। ਵੈਖਰੀ ਸਿਮਰਨ, ਵੈਖਰੀ ਕੀਰਤਨ, ਵੈਖਰੀ ਜਾਪ ਕਰਮ ਦਾ ਧਰਮ ਖੰਡ ਦਾ ਹਿੱਸਾ ਹੈ। ਜਦੋਂ ਉਹ ਥਰੋਟ ਚੱਕਰ ਦੇ ਉੱਤੇ ਆ ਗਿਆ, ਜਦੋਂ ਧਿਆਨ ਹੋਰ ਗਹਿਰਾ ਹੋ ਗਿਆ, ਜਦੋਂ ਯਾਂਤਰਿਕ ਕਰਨਾ ਨਹੀਂ ਪੈ ਰਿਹਾ, ਕਰਨਾ ਆਸਾਨ ਹੋ ਗਿਆ, ਫਿਰ ਉਹ ਸਿਮਰਨ ਜਿਹੜਾ ਹੈ ਗਿਆਨ ਖੰਡ ਦਾ ਹਿੱਸਾ ਹੋ ਗਿਆ, ਤੁਹਾਡੇ ਅਵਚੇਤਨ 'ਚ ਸਮਾਣ ਲੱਗ ਗਿਆ, ਤੁਹਾਡੀ ਕੌਨਸ਼ੀਅਸ ਤੋਂ ਹੋਰ ਗਹਿਰਾ ਹੋਣ ਲੱਗ ਗਿਆ। ਸਰਮ ਖੰਡ, ਇਸ ਟਾਈਮ ਦੇ ਅੰਦਰ ਤੁਸੀਂ ਐਫਰਟ ਨੂੰ ਪੂਰਾ ਜਿੱਤ ਚੁੱਕੇ ਹੋ ਤੇ ਜਿਹੜਾ ਸਿਮਰਨ ਹੈ ਤੁਹਾਡੇ ਹਿਰਦੇ ਚੱਕਰ ਦੇ ਉੱਤੇ ਆ ਕੇ ਸਥਾਪਿਤ ਹੋ ਗਿਆ। ਜਦੋਂ ਹਿਰਦੇ ਚੱਕਰ ਤੇ ਸਥਾਪਿਤ ਹੋ ਗਿਆ ਨਾ, ਉਦੋਂ ਮਾਨਸਿਕ ਜਿਹੜਾ ਹੈ ਉਹ ਚੱਲਣਾ ਸ਼ੁਰੂ ਹੋ ਗਿਆ, ਉਹਨੂੰ ਗੁਰਬਾਣੀ ਕਹਿੰਦੀ ਹੈ ਸਰਮ ਖੰਡ। ਹੁਣ ਉਹ ਚੱਲਦਾ ਹੀ ਹੈ, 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 ਰੁਕਣ ਦੀ ਵੀ ਲੋੜ ਨਹੀਂ, ਸੋਚਣ ਦੀ ਵੀ ਲੋੜ ਨਹੀਂ, ਜਿਹਨੂੰ ਅਸੀਂ ਕਹਿੰਦੇ ਹਾਂ ਇੱਕ ਅਵਸਥਾ ਜਿਹੜੀ ਨਾਭੀ ਤੋਂ ਹਿਰਦੇ ਦੇ ਵਿੱਚ ਦੀ ਹੈ।
ਬਟ ਇਹਦਾ ਜਿਹੜਾ ਪ੍ਰੇਜ਼ ਸੀਗਾ ਨਾ, ਇਹਦਾ ਜਿਹੜਾ ਇਨਾਮ ਸੀਗਾ ਇਸ ਪੂਰੇ ਸਿਮਰਨ ਦਾ, ਉਹ ਪਹੁੰਚਦਾ ਹੈ ਜਦੋਂ ਇਹ ਪ੍ਰਵਾਨ ਹੁੰਦਾ ਹੈ, ਸਿਮਰਨ ਸੱਚਖੰਡ 'ਚ ਪਹੁੰਚ ਗਿਆ। ਇਹ ਸਾਰੀ ਗੱਲ ਕਰਦਿਆਂ ਹੋਇਆਂ ਬਹੁਤ ਸਾਰੇ ਰੈਫਰੈਂਸਸ ਲਿੱਤੇ ਹੈ। ਅੱਗੇ ਵਾਸਤੇ ਗੱਲ ਕਰਾਂਗੇ ਸਿਮਰਨ ਦੇ ਦੌਰਾਨ ਆਸਨ ਦੀ, ਸਿਮਰਨ ਦੇ ਦੌਰਾਨ ਜਗ੍ਹਾ ਦੀ, ਵਿਆਖਰੀ 'ਚ ਜਗ੍ਹਾ ਕਿਹੜੀ ਚਾਹੀਦੀ ਹੈ, ਮਾਨਸਿਕ 'ਚ ਜਗ੍ਹਾ ਕਿਹੜੀ ਚਾਹੀਦੀ ਹੈ, ਉਪਾਂਸ਼ੂ 'ਚ ਜਗ੍ਹਾ ਕਿਹੜੀ ਚਾਹੀਦੀ ਹੈ, ਸਿਮਰਨ ਕਿਹੜੇ ਕਿਹੜੇ ਚਾਹੀਦੇ ਹੈ। ਫਿਰ ਜਗ੍ਹਾ ਗੱਲ ਕਰਾਂਗੇ ਰੰਗ ਦੀ, ਕਿਆ ਉਹਨਾਂ ਦਾ ਵੀ ਸਿਮਰਨ ਦੇ ਦੌਰਾਨ ਕੋਈ ਪ੍ਰਭਾਵ ਹੈ, ਸਥਾਨ ਦੀ, ਰੰਗ ਦੀ, ਚੇਤਨਾ ਦੀ ਤੇ ਅਵਚੇਤਨ ਦੀ। ਜੁੜੇ ਰਹੋ।